ਕਿਆ ਬੜੇ ਬੜੇ ਮੋਟੇ ਬੱਦਲ ਕਿਵੇਂ ਫਟ ਜਾਂਦੇ ਨੇ, ਸਾਰੇ ਪੁਰਜੇ ਪੁਰਜੇ ਕਰਤੇ, ਬੱਦਲ ਖੰਡਾਤਾ ਦੂਰ ਤੱਕ। ਕਹਿੰਦੇ ਨੇ ਜਦ ਦੋ ਕੁ ਵਾਰ ਕੜਕਦਾ ਬੱਦਲ ਘੁਲ ਗਿਆ, ਸਭ ਗਰੁੱਪ ਖੰਡਾ ਕੇ ਰੱਖਤੇ, ਬਖੇਰ ਤੇ ਦੂਰ ਤੇ।
ਬਾਨਣ ਸਾਥ ਬਿਦਾਰ ਦਏ ਅਰੀ, ਤਾਂ ਛਬੀ ਕੋ ਕਵੀ ਭਾਉ ਵਿਚਾਰਿਓ।
ਬੰਨ ਐਸੇ ਤੀਰ ਚਲਾਏ, ਸਾਰੇ ਖੰਡਾ ਕੇ ਰੱਖਤੇ, ਬਿਦਾਰ ਦੇ ਖੰਡਾ ਕੇ ਰੱਖਤੇ ਸਾਰੇ। ਉਹ ਇਕੱਠੇ ਮੋਟੇ ਬੱਦਲ ਤੇ ਸਾਰੇ ਤੁੰਬਾ ਤੁੰਬਾ ਕਰਕੇ ਰੱਖਤੇ, ਬਿਦਾਰ ਦੇ। ਤਾਂ ਸਭ ਕੋ ਕਵੀ ਭਾਉ ਵਿਚਾਰਿਓ, ਉਹਦੀ ਛਵੀ ਐਂ ਦੱਸਦੇ ਨੇ ਕਵੀ।
ਸੂਰਜ ਕੀ ਕਿਰਨੇ ਸਰਮਾਸੈ, ਰੇਨ ਅਨੇਕ ਤਹਾਂ ਕਰ ਡਾਰਿਓ।
ਜਿਵੇਂ ਸੂਰਜ ਦੀਆਂ ਕਿਰਨਾਂ ਸਿਆਲ ਦੇ ਮਹੀਨੇ ਧੁੰਦ ਹੁੰਦੀ ਹੈ ਨਾ, ਧੁੰਦ ਪਈ ਹੋਈ, ਧੁੰਦ ਦੇ ਬਰੀਕ ਬਰੀਕ ਵਿੱਚ ਦਾਣੇ ਹੁੰਦੇ ਨੇ ਪਾਣੀ ਦੇ, ਜਿਵੇਂ ਉਹਦਾ ਨਾਸ ਕਰ ਦਿੰਦੀ ਹੈ ਧੁੱਪ, ਐ ਨਾਸ ਕਰਤੇ ਸਾਰੇ ਦੈਂਤ। ਸਰ ਮਾਸੇ ਕਹਿੰਦੇ ਸਿਆਲ ਦੇ ਮਹੀਨੇ, ਸਿਆਲ ਦੇ ਮਹੀਨੇ ਜਿਵੇਂ ਧੁੰਦ ਪੈਂਦੀ ਹੈ, ਉੱਪਰ ਸੂਰਜ ਹੁੰਦਾ ਹੈ, ਧੁੰਦ ਨੂੰ ਨਾਸ ਕਰ ਦਿੰਦੀ ਹੈ, ਟਾਈਮ ਤਾਂ ਲੱਗਦਾ, ਨਾਸ ਕਰ ਦਿੰਦੀ ਹੈ ਧੁੱਪ, ਸਾਰੇ ਐ ਸਾਰੇ ਨਾਸ ਕਰਤੇ।
ਰੇਨ ਅਨੇਕ ਤਹਾਂ ਕਰ ਰੇਨ ਅਨੇਕ ਤਹਾਂ ਕਰ ਡਾਰਿਓ।
ਕਿਣਕੇ ਰੇਣ ਹੁੰਦੇ ਨੇ, ਰੇਣ ਜਿਹੜੀ ਹੁੰਦੀ ਹੈ ਛੋਟੇ ਛੋਟੇ ਬਰੀਕ ਕਣ ਨੂੰ ਰੇਣ ਕਹਿੰਦੇ ਨੇ। ਹਉ ਸੰਤਨ ਕੀ ਰੇਣ ਪਿਆਰੇ, ਹਉ ਸੰਤਨ ਕੀ ਸਰਣ। ਉਹ ਰੇਣ, ਇਹ ਰੇਣ ਮਾਇਆ ਦੀ ਹੈ, ਉਹ ਰੇਣ ਗਿਆਨ ਦੀ ਹੁੰਦੀ ਹੈ। ਉਧਰ ਸੂਰਜ ਗਿਆਨ ਦੀ ਰੇਣ ਸੁੱਟਦਾ, ਸੂਰਜ ਕੀ ਸੁੱਟਦਾ? ਗਿਆਨ ਦੀ, ਚਾਨਣ ਦੀ ਰੇਣ, ਤਪਸ਼ ਦੀ ਰੇਣ, ਪ੍ਰਚੰਡਤਾ ਦੀ ਰੇਣ। ਇੱਧਰ ਰੇਣ ਹੈਗੀ ਮਾਇਆ ਦੀ, ਉਹਦਾ ਮਾਇਆ ਦਾ ਨਾਸ਼ ਕਰ ਰਿਹਾ।
ਸਵਈਆ। ਚੰਡ ਚਮੂ ਬਹੁ ਦੈਂਤਨ ਕੀ ਹਤ, ਫਿਰ ਪ੍ਰਚੰਡ ਕੁਵੰਡ ਸੰਭਾਰਿਓ।
ਬਹੁਤ ਸਾਰੀ ਜੇ ਫੌਜ ਜਿਵੇਂ ਉਹ ਰੇਣ ਨਾਸ ਕਰਤੀ, ਫਿਰ ਕਹਿੰਦੇ ਧਨਕ ਫੇਰ ਚੁੱਕ ਲਿਆ।
ਬਾਨਣ ਸੋ ਦਲ ਫੋੜ ਦਇਓ, ਬਲ ਕੈ ਬਰ ਸਿੰਘ ਮਹਾ ਭਬਕਾਰਿਓ।
ਹਾਂ, ਜਦ ਅੰਦਰ ਗਰਜਿਆ ਤਤ ਗਿਆਨ, ਜਦੋਂ ਵਿਵੇਕ ਗਰਜਿਆ, ਬਾਣਾਂ ਦੇ ਨਾਲ ਖੰਡਾ ਕੇ ਰੱਖਤੇ ਜਿਹੜੇ ਹੋਰ ਮੋਟੇ-ਮੋਟੇ ਪਿੱਛੇ ਰਹਿ ਗਏ ਸੀ ਬੱਦਲ, ਜਿਹੜੇ ਯੋਧੇ ਮੋਟੇ ਰਹਿ ਗਏ ਸੀ ਉਹ ਵੀ ਖੰਡਾਤੇ।
ਮਾਰ ਦਏ ਸਰਦਾਰ ਵੱਡੇ,
ਵੱਡੇ ਸਰਦਾਰਾਂ ਦੇ ਬਰਖੇ ਨਾ ਬਾਣ, ਫਿਰ ਮਾਰਦੇ ਸਰਦਾਰ ਬੜੇ,
ਤਰ ਸ਼ਰੌਣ ਬਹਾਏ ਬਡੋ ਰਣ ਪਾਰਿਓ।
ਉਹਨਾਂ ਦਾ ਵੀ ਸਰਾਉਣ ਖੂਨ ਕੱਢ ਦਿੱਤਾ, ਜਿਹੜਾ ਲੋਭ ਸੀ ਸਾਰਾ ਕੱਢ ਦਿੱਤਾ।
ਬਡੋ ਬਡੋ ਰਣ ਪਾਰਿਓ।
ਵੱਡਾ ਉਹੀ ਆ ਜਿਹਦੇ ਕੋਲ ਮਾਇਆ ਜ਼ਿਆਦਾ ਸੀ। ਸੰਸਾਰ 'ਚ ਕੌਣ ਵੱਡਾ, ਕੌਣ ਵੱਡਾ? ਮਾਇਆ ਵਡਿਆਈ। ਉਹ ਕਹਿੰਦੇ ਤੇਰੀ ਮਾਇਆ ਨੂੰ ਸਲਾਮਾਂ ਨੇ, ਤੈਨੂੰ ਸਲਾਮ ਨਹੀਂ ਹੈ, ਤੇਰੀ ਅਕਲ ਨੂੰ ਸਲਾਮ ਨਹੀਂ ਹੈ। ਅਕਲ ਵਾਲੇ ਦਾ ਕਈ ਆਏ ਜ਼ਿਆਦਾ ਨੇ ਤੇਰੇ ਨੂੰ, ਬਸ ਨਾਸ ਕਰਤਾ। ਗੱਲ ਕਹਿ ਕੇ ਕੋਈ ਅਕਲ ਨੂੰ ਸਲਾਮ, ਦਰਗਾਹ ਦੇ ਵਿੱਚ ਅਕਲ ਨੂੰ ਸਲਾਮ ਹੈ, ਸੰਸਾਰ 'ਚ ਮਾਇਆ ਨੂੰ ਸਲਾਮ ਹੈ। ਬਸ ਤੇਰੇ ਕੋਲ ਮਾਇਆ ਜ਼ਿਆਦਾ ਹੈ, ਅਕਲ ਨਹੀਂ ਜ਼ਿਆਦਾ ਹੈਗੀ।
ਏਕ ਕੇ ਸੀਸ ਦਇਓ ਧਨ ਯੋ, ਜਨ ਕੋਪ ਕੇ ਗਾਜ ਕੇ ਮੰਡਪ ਮਾਰਿਓ।
ਇੱਕ ਦੇ ਸਿਰ ਤੇ ਐਸਾ ਧਨਖੇ ਠੋਕ ਦਿੱਤਾ, ਧਨਖੇ ਮਾਰਿਆ, ਤੀਰ ਮਾਰਿਆ ਹੀ ਨਹੀਂ। ਜਿਹੜੇ ਐ ਗੁੱਸੇ 'ਚ ਜਿਵੇਂ
ਏਕ ਕੇ ਸੀਸ ਦਇਓ ਧਨ ਯੋ, ਜਨ ਕੋਪ ਕੇ ਗਾਜ ਕੇ ਮੰਡਪ ਮਾਰਿਓ।
ਗੱਜ ਕੇ ਬਿਜਲੀ ਕਿਸੇ ਬੜੇ ਸਾਰੇ ਮੰਡਪ ਨੂੰ ਘੇਰ ਦਿੰਦੀ ਹੈ ਨਾ, ਕਿਸੇ ਗੁੰਬਦ ਨੂੰ, ਗੁੰਬਦ ਹੁੰਦੇ ਨੇ ਨਾ, ਐ ਉਹ ਢਾਹ ਦਿੱਤਾ ਥੱਲੇ, ਵੱਡਾ ਸੀ ਜਿਹੜਾ।
ਦੋਹਰਾ। ਚੰਡ ਚਮੂ ਸਭ ਦੈਂਤ ਕੀ ਐਸੇ ਦਈ ਸੰਘਾਰ, ਪੌਣ ਪੂਤ ਜਿਉ ਲੰਕ ਕੋ ਡਾਰਿਓ ਬਾਗ ਉਖਾੜ।
ਦੇਖੋ ਪ੍ਰਮਾਣ ਕਿਹਦਾ ਦਿੱਤਾ? ਹਨੂਮਾਨ ਦਾ ਦਿੱਤਾ। ਜਿਵੇਂ ਬਾਗ ਪੱਟਿਆ, ਕੱਲਾ ਕੱਲਾ ਕੁੱਟਿਆ ਨਾ, ਕੱਲੇ ਦੇ ਸਿਰ 'ਚ ਮਾਰਿਆ। ਕਹਿੰਦੇ ਇਸ ਤਰੀਕੇ ਨਾਲ ਸਾਰੀ ਫੌਜ ਸੰਘਾਰਤੀ ਜਿਵੇਂ ਹਨੂਮਾਨ ਨੇ ਸਾਰਾ ਬਾਗ ਪੱਟਤਾ ਸੀ ਲੰਕਾ ਦਾ। ਹੁਣ ਬਾਗ ਦਾ ਕੱਲਾ ਕੱਲਾ ਪੇੜੇ ਪੱਟ ਹੋਣ, ਜਿਹੜਾ ਬੋਲਿਆ ਉਹੀ ਕੁੱਟਤਾ, ਜਿਹੜਾ ਬੋਲਿਆ ਉਹੀ ਕੁੱਟਤਾ, ਜਿਹੜਾ ਬੋਲਿਆ ਉਹੀ ਪੱਟਤਾ। ਬਸ ਜਿਹੜਾ ਸਾਹਮਣੇ ਆਇਆ ਦਰਖਤ ਉਹੀ ਪੱਟੂਗਾ ਨਾ, ਜਿਹੜਾ ਸਾਹਮਣੇ ਆਉਣਾ ਨੰਬਰ ਬਾਰੇ। ਜਿਹੜਾ ਪਿੱਛੇ ਉਹਨੂੰ ਕਿਵੇਂ ਪੱਟਣਾ? ਜਿਹੜਾ ਮੂਹਰੇ ਆਈ ਗਿਆ ਪੱਟੀ ਗਏ ਉਹਨੂੰ, ਮੂਹਰਲੇ ਪਰੇ ਹੁੰਦੇ ਚਲੇ ਗਏ, ਪਿਛਲੇ ਮੂਹਰੇ ਹੁੰਦੇ ਚਲੇ ਗਏ। ਹਾਂ, ਪੌਣ ਪੂਤ ਹਨੂਮਾਨ, ਹਨੂਮਾਨ ਨੂੰ ਕਹਿੰਦੇ ਨੇ।
ਸਵਈਆ। ਪੌਣ ਪੂਤ ਜਿਉ ਲੰਕ ਕੋ ਡਾਰਿਓ ਬਾਗ ਉਖਾੜ।
ਜਿਵੇਂ ਪੌਣ ਪੂਤ ਹਨੂਮਾਨ ਨੇ ਲੰਕਾ ਦਾ ਬਾਗ ਪੱਟਤਾ ਸੀ, ਐ ਪੱਟਤੇ ਸਾਰੇ, ਐ ਉਖਾੜਤੇ ਸਾਰੇ। ਹਾਂਜੀ,
ਸਵਈਆ। ਗਾਜ ਕੇ ਚੰਡ ਮਹਾਬਲੀ, ਮੇਘ ਸੀ ਬੂੰਦਣ ਜਿਉ ਅਰਪੈ ਸਰ ਡਾਰੇ।
ਗੱਜ ਕੇ ਫਿਰ ਬਰਸੀ, ਫਿਰ ਗੱਜ ਕੇ ਬਰਸਦਾ ਨਾ, ਕਹਿੰਦੇ ਜਿਹੜੇ ਗਰਜਦੇ ਨੇ ਬਰਸਦੇ ਨਹੀਂ, ਪਰ ਇਹ ਗਰਜਦੀ ਹੈ ਜਾਂ ਬਰਸਦਾ ਵੀ ਨਾਲ ਹੈ।
ਮੇਘ ਸੀ ਬੂੰਦਣ,
ਜੇ ਗਰਜਨ ਕੀਤੀ ਤਾਂ ਮੇਘ ਦੀਆਂ ਬੂੰਦਾਂ ਜਿਵੇਂ ਪੈਂਦੀਆਂ ਨੇ, ਐ ਸਾਰਿਆਂ ਤੇ ਫਿਰ ਬਾਰਿਸ਼ ਪਾਤੀ, ਠੰਡੇ ਕਰਤੇ, ਸ਼ਾਂਤ ਕਰਨ ਨੂੰ ਪਾਏ ਨੇ। ਹੁਣ ਪਹਿਲਾਂ ਕੁੱਟੇ ਨੇ, ਫਿਰ ਪੜੋਸਣੇ ਵੀ ਤਾਂ ਹੈਗੇ ਨੇ।
ਮੇਘ ਸੀ ਬੂੰਦਣ ਜਿਉ,
ਪੁਲਿਸ ਵਾਲੇ ਕੁੱਟ ਕੇ ਪੜੋਸ ਵੀ ਲੈਂਦੇ ਨੇ ਬਾਅਦ ਚ, ਵੀ ਕਹਿੰਦੇ ਗੁੱਸਾ ਨਾ ਕਰ ਜਾਣ।
ਮੇਘ ਸੀ ਬੂੰਦਣ ਜਿਉ ਅਰਪੈ ਸਰ ਡਾਰੇ।
ਜਿਵੇਂ ਮੇਘ ਦੀਆਂ ਬੂੰਦਾਂ ਪੈਂਦੀਆਂ ਨੇ ਨਾ, ਐ ਸਾਰੇ ਦੁਸ਼ਮਣ ਤੇ ਪਾਣੀ ਵਰਸਾਇਆ, ਖੂਨ ਧੋਤਾ ਗਿਆ ਇੱਕ ਤਾਂ, ਇੱਕ ਸ਼ਾਂਤੀ ਆ ਗਈ।
ਦਾਮਨ ਸੋ ਖਗ ਲੈ ਕਰ ਕਰਮੈ, ਬਹੁ ਵੀਰ ਅਧੰਦਰ ਕੈ ਧਰ ਮਾਰੇ।
ਦਾਮਨ ਵਰਗੀ ਬਿਜਲੀ ਵਰਗੀ ਤਲਵਾਰ ਹੈ ਚਮਕਦੀ, ਦਾਮਨੀ ਬਿਜਲੀ ਨੂੰ ਕਹਿੰਦੇ ਨੇ। ਦਾਮਨ ਸਿਉ ਖਗਲਾ ਕਰਮ, ਹੱਥ 'ਚ ਤਲਵਾਰ ਲੈ ਕੇ
ਕਰਮੈ ਬਹੁ ਵੀਰ ਅਧੰਦਰ ਕੈ ਧਰ ਮਾਰੇ।
ਬਹੁਤ ਸਾਰੇ ਵੀਰ ਅਧੰਤਰ ਅੱਧੋ ਕੱਟਤੇ, ਅੱਧੋ ਕੀ ਕਰਤੇ, ਦੋ ਟੁਕੜੇ ਕੀ ਕਰਤੇ, ਉਹਨਾਂ ਦੇ ਆਤਮਾ ਅੱਡ ਕਰਤੀ, ਸਰੀਰ ਅੱਡ ਕਰਤਾ, ਦੋ ਕਰਤੇ, ਅੱਧਾ ਹੀ ਹੈ ਨਾ ਆਤਮਾ। ਫਿਰ ਜਿਹੜਾ ਅਧੰਤਰ ਅੱਧਾ ਕਰਤਾ, ਦੋ ਕਰਤੇ, ਇੱਕ ਮਾਰ ਕੇ ਦੋਏ ਕੀਏ, ਦੋਏ ਤਾਂ ਹੀ ਕੀਤੇ, ਇੱਕ ਸਰੀਰ ਦੇ ਦੋ ਟੁਕੜੇ ਹੋ ਗਏ, ਆਤਮਾ ਅੱਧੀ ਹੈ, ਆਤਮਾ ਵੀ ਅੱਧੀ ਹੋ ਰਹੇਗੀ ਨਾ।
ਅੱਧਾ ਸਰੀਰ ਰਹਿ ਗਿਆ। ਸਰੀਰ ਵੀ ਆਤਮਾ ਤੇ ਬਿਨਾਂ ਅਧੂਰਾ ਹੈ, ਆਤਮਾ ਸਰੀਰ ਤੇ ਬਿਨਾਂ ਅਧੂਰੀ ਹੈ। ਇਹ ਦੋਹਾਂ ਨੂੰ ਜਦ ਅੱਧੋ ਅੱਧੀ ਕਰਦੇ ਨਾ, ਆਤਮਾ ਸਰੀਰ ਤੋਂ ਅਲੱਗ ਕਰਦੇ ਆ, ਇਹ ਦੋਏ ਅੱਧੇ ਅੱਧੇ ਰਹਿ ਜਾਂਦੇ ਨੇ। ਇਹ ਇੱਕ ਜ਼ਿਆਦਾ ਜ਼ਿਆਦਾ ਜਿਉਂਦਾ ਹੈ, ਜਿਉਂਦਾ ਦਾ ਇੱਕ ਜੀਣ ਦੀ ਹੈ। ਮਰਦਮਸ਼ੁਮਾਰ ਕਾਰਡਾਂ ਦੇ ਵਿੱਚ, ਮਰਦਮਸ਼ੁਮਾਰੀ 'ਚ ਜਿਉਂਦੇ ਨੂੰ ਇੱਕ ਕਹਿੰਦੇ ਨੇ, ਮਰੇ ਦੇ ਬਾਅਦ ਤਾਂ ਏਕਾ ਖਤਮ ਹੈ। ਮਰੇ ਦੇ ਬਾਅਦ ਤਾਂ ਕਾਰਡ ਜੋ ਖਾਰਜ ਕਰ ਦਿੰਦੇ ਨੇ, ਕਾਗਜ਼ਾਂ ਜੋ ਸਰਕਾਰ ਦੇ ਜੋ ਖਤਮ ਹੈ ਫਿਰ ਤਾਂ। ਮੈਂ ਜਿੰਨਾ ਨੇ ਜਿਉਂਦਾ ਓਨਾ ਚਿਰ ਇਹ ਇੱਕ ਹੈ, ਫਿਰ ਨਹੀਂ ਏਕਾ ਰਹਿੰਦਾ ਇਹ, ਫਿਰ ਏਕਾ ਖਤਮ ਹੈ।
ਨਜ਼ਰ ਇੱਕ
ਏਕਾ ਨਾ ਨਾ ਰਿਹਾ ਆਤਮਾ ਦਾ ਸਰੀਰ ਦਾ, ਜਿੰਨਾ ਚਿਰ ਏਕਾ ਦੋਹਾਂ ਦਾ ਇੱਕ ਨੇ ਤਾਂ ਇੱਕ ਹੈ। ਏਕਾ ਖਤਮ ਹੋ ਗਿਆ, ਫਿਰ ਦੋ ਬਣ ਗਏ, ਆਤਮਾ ਅੱਡ ਚਲੀ ਗਈ ਹੈ, ਅੱਡ ਰਹਿ ਗਿਆ। ਇਸ ਤਰੀਕੇ ਨਾਲ ਹੈ, ਇੱਕ ਮਾਰ ਕੇ ਦੁਆਏ ਕੀਏ, ਦੁਆਏ ਤੇ ਕੀਨੇ ਚਾਰ, ਉੱਥੇ ਜਦ ਆਇਆ ਸੀ ਐਂ ਜਦ ਆਇਆ ਨਾ, ਇੱਕ ਤਰ੍ਹਾਂ ਅਧੰਤਰ ਦਾ
ਅਤੰਤ।
ਅਦੰਤਰ
ਅਧਮ ਧਰ, ਅਧਮ ਧਰ ਦਾ ਮਤਲਬ ਅੱਧਾ ਅੱਧਾ ਕਰਤਾ। ਜੀਵ ਆਤਮਾ ਅੱਧੀ ਹੋਈ ਹੈ ਸਰੀਰ ਦੇ ਵਿੱਚ, ਅਰਧੋ ਅਰਧ ਸਮਾਨਾ, ਕਬੀਰ ਵਾਲੀ ਗੱਲ ਉੱਥੇ ਹੈ ਨਾ। ਦੁਤੀਆ ਅਰਧੋ ਅਰਧ ਸਮਾਨਾ, ਦੁਆਪਰ ਜਾ ਕੇ ਅੱਧਾ ਸਮਾਇਆ ਸੀ, ਅੱਧੀ ਜੋਤ ਪਿੱਛੇ ਸੀ, ਉਹ ਅੱਧਾ ਬਾਹਰ ਕੱਢ ਲਿਆ, ਅੱਧੇ ਅੱਧੇ ਹੋ ਗਏ ਜਿੰਨੇ ਬਾਹਰ ਨਿਕਲੇ।
ਸਮਾਨਾ।
ਘਾਇਲ ਘੂਮ ਪਰੇ ਤਹਿ ਇਉ, ਉਪਮਾ ਮਨ ਮੈਂ ਕਵੀ ਯੋ ਅਨੁਸਾਰੇ।
ਕਾਇਲ ਘੂਮ ਪਰੇ ਤਹਿ ਹੋ, ਉਪਮਾ ਮਨ ਮੈਂ ਕਵੀ, ਜਿਹੜੇ ਘਾਇਲ ਹੋ ਗਏ, ਘਾਇਲ ਹੋ ਗਏ, ਆਪੇ ਘਾਇਲ ਹੋ ਗਏ, ਅੱਧੇ ਅੱਧੇ ਹੋ ਗਏ, ਘਾਇਲ ਹੋ ਗਏ।
ਮਨ ਮੈਂ ਕਵੀ। ਸ਼ਰੌਣ ਪ੍ਰਵਾਹ ਮਨੋ ਸਰਤਾ ਤੇ ਮਦ ਧਸੀ ਕਰ ਲੋਥ ਕਰਾਰੇ।
ਸੌਣ ਪ੍ਰਵਾਹ ਮਨੋਸਰਤਾ ਤੇ ਮੱਧ ਤਸੀ ਕਰ ਲੋਥ ਕਰਾਰੇ।
ਲੋਥ ਕਰਾਰੇ।
ਬਾ ਜਿਹੜੇ ਸਰੀਰ ਸੀ ਨਾ ਇਹਨਾਂ ਦੇ, ਹਾਥੀਆਂ ਦੇ, ਹੰਕਾਰੀਆਂ ਦੇ, ਉਹ ਤਾਂ ਸਰਾਉਣ 'ਚ ਰੁੜ ਗਏ, ਉਹ ਤਾਂ ਲੋਭ ਰਤ 'ਚ ਰੁੜ ਗਏ। ਲੋਭ ਸਰੀਰ ਕਰਕੇ ਹੀ ਹੁੰਦਾ। ਸਰੀਰ ਦਾ ਵਹਾਅ ਤੇ ਲੋਭ ਦੀ ਨਦੀ 'ਚ ਆਤਮਾ ਜੋੜਤੀ ਆਪਣੇ ਉਹਦੇ ਮੂਲ ਨਾਲ, ਆਤਮਾ ਨਿੱਜ ਘਰ ਨਾਲ ਜੋੜਤੀ, ਮੂਲ ਨਾਲ ਜੋੜਤੀ। ਲੋਭ ਦੇ ਵਿੱਚ ਜਿਹੜਾ ਸੀ ਨਾ, ਲੋਭ ਦੀ ਰਤ ਦੀ ਨਦੀ, ਉਹ ਜੇ ਸਰੀਰ ਰੁੜ ਗਏ।
ਐਸੇ ਪਰੇ ਧਰਨੀ ਪਰ ਵੀਰ, ਸੋ ਕਹਿ ਕਹਿ ਦੁਖੰਡ ਜੋ ਚੰਡੇ ਡਾਰੇ।
ਚੰਡ ਹੈ ਡਾਰੇ, ਐਸੇ ਪਏ ਨੇ ਥੱਲੇ ਡਿਗੇ, ਦੁਖੰਡ ਕਰਤੇ, ਦੋ ਹਿੱਸੇ ਕਰਤੇ, ਦੁਖੰਡ ਕਰਕੇ ਜਿਹੜੇ ਕਰੇ ਨੇ ਨਾ, ਉਹ ਬਸ ਲੜਕੇ ਪਏ ਨੇ, ਉਹ ਨਹੀਂ ਕੁਝ ਬੋਲ ਸਕਦੇ। ਹਾਂਜੀ,
ਲੋਥਨ ਉੱਪਰ ਲੋਥ ਗਿਰੀ, ਮੈਂ ਸਰਾਉਣ ਚਲਿਓ ਜਨ ਕੋਟ ਪਨਾਰੇ।
ਬਸ ਕਰੋੜਾਂ ਪਨਾਲੇ ਸਭ ਦੇ ਅੰਦਰ ਲੋਭ ਰਥ ਦੇ ਨਿਕਲ ਰਹੇ ਨੇ, ਸੌਣ ਚਲੇ
ਲੋਥਨ ਉੱਪਰ ਲੋਥ ਗਿਰੀ।
ਬਸ ਲੋਥਾ ਹੀ ਰਹਿ।